ਸਤਿ ਸ੍ਰੀ ਅਕਾਲ ਦੋਸਤੋ, mosam punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਤੇ ਤੁਹਾਡਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਦੋਸਤੋ, ਅੱਜ 10 ਤਰੀਕ ਰਾਤ ਦੇ ਮੌਸਮ ਦੀ ਅਤੇ ਕੱਲ੍ਹ 11 ਤਰੀਕ ਸਵੇਰ ਦੇ ਮੌਸਮ ਦੀ ਜਿਹੜੀ ਜਾਣਕਾਰੀ ਆ ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਡੇ ਤੱਕ ਸਮੇਂ-ਸਮੇਂ 'ਤੇ ਜਿਹੜੀ ਜਾਣਕਾਰੀ ਆ ਮੌਸਮ ਦੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਦੋਸਤੋ, ਸੈਟਲਾਈਟਾਂ ਤੋਂ ਦੇਖ ਕੇ ਇਹ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ ਅਤੇ ਸਵੇਰ ਦੇ ਵੇਲੇ ਤੁਹਾਨੂੰ YouTube channel ਦੇ ਉੱਤੇ ਲਾਈਵ ਜਿਹੜੀ ਵੀਡੀਓ ਸੀ ਉਹ ਦਿਖਾਈ ਸੀ ਕਿ ਅੱਜ ਜਿਹੜਾ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਮੌਸਮ ਸੀ ਉਹ ਪੰਜਾਬ ਦਾ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਪੂਰਬੀ ਖੇਤਰ ਨੇ ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਆਪਾਂ ਨੂੰ ਪਹਿਲੇ ਘੰਟੇ ਦੇ ਵਿੱਚ ਦੇਖਣ ਨੂੰ ਮਿਲੀਆਂ ਅਤੇ ਮਾਝੇ ਅਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਵੀ ਜਿਹੜੀਆਂ ਟੁੱਟਵੇਂ ਰੂਪ ਵਿੱਚ ਮੀਂਹ ਦੀਆਂ ਗਤੀਵਿਧੀਆਂ ਨੇ ਆਪਾਂ ਨੂੰ ਦੇਖਣ ਨੂੰ ਮਿਲੀਆਂ। ਉਸੇ ਤਰ੍ਹਾਂ ਦੇਰ ਸ਼ਾਮ ਨੂੰ ਵੀ ਕੁਝ ਕੁ ਖੇਤਰਾਂ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਜਾਂ ਗਰਜ ਚਮਕ ਦੇ ਨਾਲ ਛਿੱਟੇ ਪਏ ਨੇ। ਜੇਕਰ ਗੱਲ ਕਰੀਏ ਦੇਰ ਸ਼ਾਮ ਨੂੰ 6-7 ਵਜੇ ਤੋਂ ਬਾਅਦ ਜਿਹੜਾ ਮੌਸਮ ਹੈ ਉਹ ਪੰਜਾਬ ਦਾ ਕੁਝ ਖੇਤਰਾਂ ਦਾ ਬਦਲਿਆ। ਕਿਹੜੇ ਕਿਹੜੇ ਇਲਾਕਿਆਂ ਦਾ ਮੌਸਮ ਸੀ ਉਹ ਬਦਲਿਆ ਸੀ, ਜਿਨ੍ਹਾਂ ਦੇ ਵਿੱਚ ਦੇਰ ਰਾਤ ਅੱਧੀ ਰਾਤ ਤੱਕ ਜਿਹੜੀਆਂ ਮੀਂਹ ਦੀਆਂ ਗਤੀਵਿਧੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਉਹ ਨੇ ਜਿਵੇਂ ਅਬੋਹਰ ਹੋ ਗਿਆ, ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ ਦੇ ਭਾਗ, ਤਰਨਤਾਰਨ ਸਾਹਿਬ ਦੇ ਭਾਗ ਨੇ, ਮੋਗਾ ਜਾਂ ਜਲੰਧਰ ਦੇ ਕੁਝ ਖੇਤਰ ਨੇ ਅਤੇ ਉਸ ਤੋਂ ਬਾਅਦ ਗੁਰਦਾਸਪੁਰ, ਨਵਾਂਸ਼ਹਿਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ ਦੇ ਖੇਤਰ ਨੇ ਜਿਨ੍ਹਾਂ ਦੇ ਵਿੱਚ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਮੀਂਹ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਦੂਸਰੀ ਸਾਈਡ ਜਿਹੜੇ ਚੰਡੀਗੜ੍ਹ ਦੇ ਇਲਾਕੇ ਨੇ ਇਹਨਾਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਕਿਣਮਣ ਕਣੀ ਆ ਜਿਹੜੀ ਆਪਾਂ ਨੂੰ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਦੇਖਣ ਨੂੰ ਮਿਲੂਗੀ। ਅਤੇ ਅੱਧੀ ਰਾਤ ਤੋਂ ਬਾਅਦ ਦੀ ਗੱਲ ਕਰੀਏ ਤਾਂ ਅੱਧੀ ਰਾਤ ਤੋਂ ਬਾਅਦ ਵੀ ਪੰਜਾਬ ਦੇ ਕੁਝ ਖੇਤਰ ਨੇ ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਹਰਿਆਣਾ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ ਵਧੀਆ ਚੰਗੇ ਜਿਹੜੇ ਮੀਂਹ ਦੇ ਤੇਜ਼ ਸਰਾਟੇ ਨੇ ਜਿਹੜੇ ਉਹ ਇਸ ਸਮੇਂ ਚੱਲ ਰਹੇ ਨੇ ਮੀਂਹ ਦੇ। ਤੁਸੀਂ ਲਾਈਵ ਸੈਟਲਾਈਟ ਦੀ ਜਿਹੜੀ ਤਸਵੀਰ ਆ ਉਹ ਦੇਖ ਸਕਦੇ ਹੋ, ਕਿਉਂਕਿ ਇਹ ਜਿਹੜੀਆਂ ਗ੍ਰੀਨ ਕਲਰ ਦੇ ਭਾਗ ਨੇ ਇਹ ਮੀਂਹ ਦੀਆਂ ਗਤੀਵਿਧੀਆਂ ਨੇ ਪੰਜਾਬ ਦੇ ਨਾਲ ਲੱਗਦੇ ਸੂਬੇ ਨੇ ਜਿਹੜੇ, ਜਿਵੇਂ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਇੱਧਰੋਂ ਥੋੜ੍ਹੇ ਜਿਹੇ ਪਾਕਿਸਤਾਨ ਵਾਲੇ ਏਰੀਏ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਗਤੀਵਿਧੀਆਂ ਨੇ ਉਹ ਵੀ ਹੋ ਰਹੀਆਂ ਨੇ। ਅਤੇ ਇੱਧਰ ਉੱਪਰਲੇ ਹਿੱਸੇ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਉੱਤਰੀ ਅਤੇ ਪੱਛਮੀ ਭਾਗ ਨੇ, ਇਹਨਾਂ ਦੇ ਵਿੱਚ ਵੀ ਜਿਹੜੇ ਆਪਾਂ ਕਹਿ ਸਕਦੇ ਜੰਮੂ ਕਸ਼ਮੀਰ ਐਂਡ ਹਿਮਾਚਲ ਦੇ ਇਲਾਕੇ ਨੇ ਦੂਸਰੀ ਸਾਈਡ, ਤਾਂ ਇਹਨਾਂ ਦੇ ਵਿੱਚ ਵੀ ਜਿਹੜੀਆਂ ਮੀਂਹ ਦੀਆਂ ਗਤੀਵਿਧੀਆਂ ਰਾਤ ਨੂੰ ਅੱਧੀ ਰਾਤ ਤੋਂ ਪਹਿਲਾਂ ਹੋ ਰਹੀਆਂ ਨੇ। ਇਹ ਸਿਸਟਮ ਜਿਹੜੇ ਹੌਲੀ ਹੌਲੀ ਅੱਗੇ ਵੱਧਦੇ ਹੋਏ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਜਿਹੜੇ ਸਵੇਰ ਦੇ ਸਮੇਂ ਤੱਕ ਕਵਰ ਕਰ ਜਾਣਗੇ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਜਿਹੜੀ ਗੱਲ ਕਰੀਏ, ਜਿਵੇਂ ਆਪਾਂ ਅੱਧੀ ਰਾਤ ਤੋਂ ਬਾਅਦ ਕਹਿ ਦਈਏ 3-4 ਵਜੇ ਦੇ ਸਵੇਰ ਦੇ ਪਹਿਲੇ ਘੰਟੇ ਹੁੰਦੇ ਨੇ 3-4 ਵਜੇ ਤੋਂ ਬਾਅਦ, ਤਾਂ ਉਹਨਾਂ ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ 5 ਤੋਂ 7 ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਗਤੀਵਿਧੀਆਂ ਨੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਉਹ ਝੜੀ ਨੁਮੀਆਂ ਵੀ ਹੋ ਸਕਦੀਆਂ ਨੇ, ਜਿਵੇਂ ਝੜੀ ਦੇ ਵਿੱਚ ਬਰੀਕ ਬਰੀਕ ਮੀਂਹ ਹੈ ਜਿਹੜਾ ਲੰਮੇ ਸਮੇਂ ਲਈ 2-3 ਘੰਟੇ ਲਈ ਪੈਂਦਾ ਰਹਿੰਦਾ, ਅਤੇ ਕੁਝ ਖੇਤਰਾਂ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਸਿੱਟੇ ਸਰਾਟੇ ਤੇਜ਼, ਜਿਵੇਂ ਮੀਂਹ ਪਿਆ 15-20 ਮਿੰਟ ਦਾ ਬਹੁਤ ਤੇਜ਼ ਮੀਂਹ, ਇਸ ਤਰ੍ਹਾਂ ਦਰਮਿਆਨਾ ਮੀਂਹ ਆ ਜਿਹੜਾ ਉਹ ਦੇਖਣ ਨੂੰ ਮਿਲੂਗਾ। ਜ਼ਿਆਦਾਤਰ ਦੱਖਣ ਆਪਾਂ ਕਹਿ ਸਕਦੇ ਹਾਂ ਇਲਾਕੇ ਨੇ ਅਤੇ ਪੂਰਬੀ ਇਲਾਕੇ ਨੇ, ਜਿਨ੍ਹਾਂ ਦੇ ਵਿੱਚ ਅੱਧੀ ਰਾਤ ਤੋਂ ਬਾਅਦ ਜਿਹੜੀਆਂ ਮੀਂਹ ਦੀਆਂ ਗਤੀਵਿਧੀਆਂ ਸਵੇਰ ਦੇ ਪਹਿਲੇ ਘੰਟੇ ਤੱਕ ਮੀਂਹ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਜਿਵੇਂ ਚੰਡੀਗੜ੍ਹ ਹੋ ਗਿਆ ਅਤੇ ਇੱਧਰੋਂ ਸੰਗਰੂਰ ਦੇ ਭਾਗ ਹੋ ਗਏ, ਮਲੇਰਕੋਟਲਾ, ਲੁਧਿਆਣਾ ਅਤੇ ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਜਾਂ ਇੱਧਰੋਂ ਫਾਜ਼ਿਲਕਾ, ਅਬੋਹਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਇਹ ਸਿਸਟਮ ਹੈ ਤੁਸੀਂ ਦੇਖ ਸਕਦੇ ਹੋ, ਇਹ ਸਿਸਟਮ ਅੱਧੀ ਰਾਤ ਤੋਂ ਬਾਅਦ ਪਹੁੰਚ ਜੂਗਾ ਅਤੇ ਮੀਂਹ ਦੀਆਂ ਗਤੀਵਿਧੀਆਂ ਅੱਧੀ ਰਾਤ ਤੋਂ ਬਾਅਦ ਵੀ ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਦੂਸਰੀ ਸਾਈਡ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਜਿਹੜੇ ਰਾਤ ਆਪਾਂ ਨਾਮ ਦੱਸੇ ਸੀ, ਜਿਵੇਂ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਮੁਕਤਸਰ, ਆਪਣਾ ਮੋਗਾ ਦੇ ਨਾਲ ਲੱਗਦੇ ਇਲਾਕੇ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਪਰਲੇ ਹਿੱਸੇ ਨੇ ਜਾਂ ਜਿਹੜੇ ਪਠਾਨਕੋਟ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਅੱਧੀ ਰਾਤ ਤੋਂ ਬਾਅਦ ਰਾਤ ਵੀ ਜਿਹੜੀ ਮੀਂਹ ਦੀਆਂ ਗਤੀਵਿਧੀਆਂ ਸੀ ਉਹ ਦੇਖਣ ਨੂੰ ਮਿਲੀਆਂ ਨੇ। ਅਤੇ ਅੱਜ ਵੀ ਥੋੜ੍ਹਾ ਬਹੁਤ ਫੇਰ ਬਦਲ ਹੋ ਸਕਦਾ ਇਲਾਕਿਆਂ ਦੇ ਵਿੱਚ, ਪਰੰਤੂ ਜ਼ਿਆਦਾਤਰ ਪੂਰਬੀ ਖੇਤਰਾਂ ਦੇ ਵਿੱਚ ਹੀ ਜਿਹੜਾ ਸਿਸਟਮ ਆ ਜ਼ਿਆਦਾਤਰ ਪਹਿਲਾਂ ਪਹੁੰਚੂਗਾ। ਇਹ ਸਿਸਟਮ ਜਿਹੜਾ ਅੱਗੇ ਆਉਂਦਾ ਅੱਧੀ ਰਾਤ ਤੋਂ ਬਾਅਦ ਕਵਰ ਕਰੂਗਾ। ਅੱਧੀ ਰਾਤ ਤੋਂ ਪਹਿਲਾਂ ਸਿਰਫ ਆਪਾਂ ਕਹਿ ਸਕਦੇ ਹਾਂ 35 ਤੋਂ 30%, 30 ਤੋਂ 35% ਇਲਾਕਿਆਂ ਦੇ ਵਿੱਚ ਜਿਹੜੇ ਮੀਂਹ ਦੀਆਂ ਗਤੀਵਿਧੀਆਂ ਹਲਕੀਆਂ ਫੁਲਕੀਆਂ ਛਿੱਟੇ ਛਰਾਟਿਆਂ ਦੇ ਰੂਪ ਦੇ ਵਿੱਚ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਉਹ ਦੋਸਤੋ ਤੁਸੀਂ ਲਾਈਵ ਸੈਟਲਾਈਟ ਦੇ ਵਿੱਚ ਦੇਖ ਸਕਦੇ ਹੋ ਕਿ ਜ਼ਿਆਦਾਤਰ ਦੱਖਣ ਪੱਛਮੀ ਏਰੀਏ ਨੇ ਜਿਹੜੇ, ਉਹਨਾਂ ਦੇ ਵਿੱਚ ਹੀ ਮੀਂਹ ਦੀਆਂ ਗਤੀਵਿਧੀਆਂ ਜਿਹੜੀਆਂ ਅੱਧੀ ਰਾਤ ਤੋਂ ਪਹਿਲਾਂ ਹੋ ਰਹੀਆਂ ਨੇ ਅਤੇ ਹੋਣਗੀਆਂ ਵੀ। ਅਤੇ ਆਉਣ ਵਾਲੇ ਘੰਟਿਆਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਇਹ ਕਿਣਮਣ ਕਣੀਆਂ ਜਿਹੜੀ ਜਾਂ ਸਿੱਟੇ ਸਰਾਟੇ ਨੇ ਉਹ ਪੈਣਗੇ। ਅੱਧੀ ਰਾਤ ਤੋਂ ਬਾਅਦ ਜਿਹੜੇ ਇਹ ਇਲਾਕੇ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਨੇ, ਜਿਵੇਂ ਪੂਰਬੀ ਖੇਤਰ ਨੇ, ਇਹਨਾਂ ਦੇ ਵਿੱਚ ਇਹ ਸਿਸਟਮ ਐਂਟਰ ਕਰੂਗਾ ਅਤੇ ਅੱਧੀ ਰਾਤ ਤੋਂ ਬਾਅਦ ਸਵੇਰ ਦੇ ਪਹਿਲੇ ਘੰਟਿਆਂ ਤੱਕ 7-8 ਵਜੇ ਤੱਕ ਜਾਂ 9 ਵਜੇ ਤੱਕ ਇਹ ਮੀਂਹ ਦੀਆਂ ਗਤੀਵਿਧੀਆਂ ਛਿੱਟੇ ਸਰਾਟਿਆਂ ਦੇ ਰੂਪ ਦੇ ਵਿੱਚ ਜਾਂ ਗਰਜ ਚਮਕ ਦੇ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਅਤੇ ਹੁੰਮਸ ਭਰੀ ਗਰਮੀ ਤੋਂ ਜਿਹੜੀ ਉਹ ਰਾਹਤ ਹੈ ਰਾਤ ਨੂੰ ਮਿਲ ਜਾਊਗੀ, ਕਿਉਂਕਿ ਦਿਨ ਵੇਲੇ ਸਵੇਰ ਦੇ ਪਹਿਲੇ ਘੰਟੇ 'ਚ ਰਾਹਤ ਮਿਲੀ ਸੀ, ਪਰੰਤੂ 10-11 ਵਜੇ ਤੋਂ ਬਾਅਦ ਜਿਵੇਂ ਆਪਾਂ YouTube channel ਦੇ ਉੱਤੇ ਵੀਡੀਓ ਪਾ ਕੇ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਅੱਧੀ ਰਾਤ ਤੋਂ ਬਾਅਦ ਨਾ ਸੋਰੀ 10-11 ਵਜੇ ਤੋਂ ਬਾਅਦ ਜਿਹੜਾ ਮੌਸਮ ਹੈ ਉਹ ਦੁਬਾਰਾ ਬਦਲ ਜੂਗਾ ਅਤੇ ਹੁੰਮਸ ਭਰੀ ਗਰਮੀ ਜਿਹੜੀ ਉਹ ਬਣ ਗਈ ਸੀ ਅਤੇ ਉਹ ਦੇਰ ਸ਼ਾਮ ਤੱਕ ਜਿਹੜੀ ਹੁੰਮਸ ਭਰੀ ਗਰਮੀ ਹੈ ਬਰਕਰਾਰ ਰਹੀ ਹੈ। ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੁਪਹਿਰ ਤੋਂ ਬਾਅਦ ਪੈਣ ਦੇ ਕਾਰਨ ਅਤੇ ਹੁੰਮਸ ਭਰੀ ਗਰਮੀ ਜਿਹੜੀ ਉਹ ਉਸ ਤੋਂ ਰਾਹਤ ਮਿਲੀ ਹੈ ਅਤੇ ਆਉਣ ਰਾਤ ਨੂੰ ਵੀ ਹੁੰਮਸ ਭਰੀ ਗਰਮੀ ਤੋਂ ਜਿਹੜੀ ਰਾਹਤ ਮਿਲਦੀ ਹੋਈ ਨਜ਼ਰ ਆਊਗੀ। ਬਾਕੀ ਦੋਸਤੋ ਤਾਪਮਾਨ ਜਿਹੜਾ ਉਹ 35-36 ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ 37 ਡਿਗਰੀ ਦੇ ਆਸ-ਪਾਸ ਜਿਹੜਾ ਦਰਜ ਕੀਤਾ ਜਾਊਗਾ ਪੰਜਾਬ ਦਾ। ਰਾਤ ਦਾ ਕੋਈ ਜ਼ਿਆਦਾ ਤਾਪਮਾਨ ਨਹੀਂ ਹੋਊਗਾ, ਜਿਵੇਂ ਆਪਾਂ ਕਹਿ ਸਕਦੇ ਹਾਂ 30-32 ਡਿਗਰੀ ਦੇ ਆਸ-ਪਾਸ ਵੀ ਜਿਹੜਾ ਕੁਝ ਖੇਤਰਾਂ ਦਾ ਜਿਹੜਾ ਤਾਪਮਾਨ ਉਹ ਦਰਜ ਕੀਤਾ ਜਾ ਸਕਦਾ। ਬਾਕੀ ਹਵਾਵਾਂ ਦੀ ਗਤੀ ਵੀ ਉਹ ਵੀ ਹਲਕੀ ਅਤੇ ਦਰਮਿਆਨੀ ਰਹੂਗੀ। ਕੋਈ ਵੀ ਅਪਡੇਟ ਆਉਂਦੀ ਹੈ, ਅਸੀਂ ਸਵੇਰ ਦੇ ਸਮੇਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਵੀਡੀਓ ਪਾ ਕੇ ਤੁਹਾਨੂੰ ਸਾਂਝੀ ਕਰਦੇ ਰਵਾਂਗੇ, ਕਿਉਂਕਿ ਜਿਹੜੀਆਂ ਮੌਸਮ ਦੀਆਂ ਗਤੀਵਿਧੀਆਂ ਨੇ ਇਹ ਸਮੇਂ-ਸਮੇਂ ਦੇ ਉੱਤੇ ਬਦਲਦੀਆਂ ਰਹਿੰਦੀਆਂ ਨੇ। ਸਵੇਰ ਦੇ ਸਮੇਂ ਆਪਾਂ ਤੁਹਾਨੂੰ YouTube channel ਅਤੇ Facebook ID ਦੇ ਉੱਤੇ ਲਾਈਵ ਹੋ ਕੇ ਵੀ ਜਾਣਕਾਰੀ ਜਿਹੜੀ ਦਿੰਦੇ ਰਹਾਂਗੇ। ਦੋਸਤੋ, ਤੁਸੀਂ ਉਸ ਦੇ ਨਾਲ ਜੁੜੇ ਰਹੋ ਅਤੇ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਹੈ ਜਿਹੜੀ ਮੌਸਮ ਵਿਭਾਗ ਦੀਆਂ ਸਾਈਟਾਂ ਤੋਂ ਦੇਖ ਕੇ ਜਾਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਨੇ, ਜਿਵੇਂ BBC weather ਹੋ ਗਿਆ ਜਾਂ ਐਕੂ ਵੈਦਰ ਹੋ ਗਿਆ ਜਾਂ ਅਰਥ ਜਿਹੜਾ ਅਰਥ ਐਪ ਆ ਵੈਦਰ ਦੀ ਉਸ ਦਾ ਹੋ ਗਿਆ, ਜਾਂ ਹੋਰ ਵੀ ਕਈ ਐਪਾਂ ਨੇ ਜਿਨ੍ਹਾਂ ਦੇ ਉੱਤੋਂ ਅਸੀਂ ਸਰਚ ਕਰਦੇ ਰਹਿੰਦੇ ਹਾਂ ਜਾਂ ਦੇਖਦੇ ਰਹਿੰਦੇ ਹਾਂ ਵੀ ਕਿੱਥੇ ਕਿੱਥੇ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ ਜਾਂ ਜ਼ਿਆਦਾ ਗਤੀਵਿਧੀਆਂ ਅੱਜ ਇੱਥੇ ਹੋ ਸਕਦੀਆਂ ਨੇ। ਉਸ ਦੇ ਹਿਸਾਬ ਨਾਲ ਅੰਕੜਿਆਂ ਦੇ ਆਧਾਰ 'ਤੇ ਤੁਹਾਨੂੰ ਜਿਹੜੀ ਜਾਣਕਾਰੀ ਦਿੰਦੇ ਹਾਂ। ਦੋਸਤੋ, ਅਸੀਂ ਕੋਈ ਮੌਸਮ ਵਿਗਿਆਨੀ ਜਾਂ ਅਸੀਂ ਕੋਈ ਅਫੀਸ਼ੀਅਲ ਪੱਤਰਕਾਰ ਨਹੀਂ ਹੈਗੇ। ਤੁਹਾਨੂੰ ਵਧੀਆ ਲੱਗਦੀ ਤਾਂ ਜਾਣਕਾਰੀ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਸਪੋਰਟ ਕਰ ਸਕਦੇ ਹੋ ਅਤੇ ਲਾਈਕ ਕਰਕੇ ਸਾਨੂੰ ਸਪੋਰਟ ਕਰ ਸਕਦੇ ਹੋ, ਕਿਉਂਕਿ ਜਿਹੜੇ ਫੇਸਬੁੱਕ ID ਦੇ ਉੱਤੇ ਪਾਲਿਸੀਆਂ ਨੇ ਉਹ ਬਾਏ ਫੇਸ ਦੀਆਂ ਹੁੰਦੇ ਨੇ। ਇਸ ਕਰਕੇ ਅਸੀਂ ਆਪਣੀ ਫੋਟੋ ਨਾਲ ਲਗਾ ਕੇ ਜਿਹੜੀ ਸੋਫਟਵੇਅਰ ਦੀ ਜੇ ਆਪਾਂ ਕਹਿ ਸਕਦੇ ਹਾਂ ਐਪ ਦੀ ਜੋ ਅਪਡੇਟ ਹੈ ਉਹ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਜੋ ਸਾਡੇ 60 ਦਿਨਾਂ ਦੇ ਵਿੱਚ 60,000 ਮਿੰਟ ਨੇ ਜਿਹੜੀ ਫੇਸਬੁੱਕ ID ਦੇ ਉੱਤੇ ਪੂਰੇ ਹੋ ਜਾਣ। ਦੋਸਤੋ, ਪਿਆਰ ਇਸੇ ਤਰ੍ਹਾਂ mosam Punjab TV YouTube channel ਅਤੇ ਫੇਸਬੁੱਕ ID ਨੂੰ ਦਿੰਦੇ ਰਹੋ। ਤੁਹਾਡੇ ਤੱਕ ਕੋਈ ਵੀ ਜਿਹੜੀ ਨਵੀਂ ਜਾਣਕਾਰੀ ਆ ਜਾਂ ਕੋਈ ਅਪਡੇਟ ਆਉਂਦੀ, ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਸਾਨੂੰ ਸਪੋਰਟ ਕਰਿਓ। ਇੰਨੀ ਕੁ ਜਾਣਕਾਰੀ ਦੋਸਤੋ ਅੱਜ ਰਾਤ ਦੀ ਸੰਖੇਪ ਵਿੱਚ ਫਿਰ ਇੱਕ ਵਾਰੀ ਤੁਹਾਨੂੰ ਦੱਸ ਦਈਏ ਕਿ ਅੱਧੀ ਰਾਤ ਤੋਂ ਪਹਿਲਾਂ 30 ਤੋਂ 35% ਇਲਾਕੇ ਨੇ ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਹੋਣਗੀਆਂ ਅਤੇ ਅੱਧੀ ਰਾਤ ਤੋਂ ਬਾਅਦ 40 ਤੋਂ 45% ਇਲਾਕੇ ਨੇ ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਸਵੇਰ ਦੇ ਪਹਿਲੇ ਘੰਟਿਆਂ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਜ਼ਰੂਰ ਤੁਹਾਡੇ ਤੱਕ ਇਹ ਪਲ ਪਲ ਦੀ ਅਪਡੇਟ ਸਵੇਰ ਦੇ ਸਮੇਂ ਦੁਬਾਰਾ ਫੇਰ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ ਜਾਣਕਾਰੀ ਜਿਹੜੀ ਫੇਸਬੁੱਕ ID ਅਤੇ YouTube channel ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਸਾਨੂੰ ਜ਼ਰੂਰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋਗੇ ਆਸ ਕਰਦੇ ਹਾਂ ਤੁਹਾਡੇ ਤੋਂ ਅਤੇ ਇੰਨੀ ਕੁ ਜਾਣਕਾਰੀ ਦੇ ਨਾਲ ਮਾਫੀ ਚਾਹੁੰਦੇ ਜੇਕਰ ਕੋਈ ਸ਼ਬਦ ਵੱਧ ਘੱਟ ਬੋਲਿਆ ਜਾਂਦਾ। ਕੋਈ ਵੀ ਦੋਸਤ ਮਿੱਤਰ ਨੂੰ ਜੇਕਰ ਸਾਡੀ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਉਸ ਸਾਨੂੰ ਸ਼ੇਅਰ ਕਰਕੇ ਵੀਡੀਓ ਨੂੰ ਜਾਂ ਲਾਈਕ ਕਰਕੇ ਸਪੋਰਟ ਕਰ ਸਕਦਾ, ਜਾਂ ਕਿਸੇ ਵੀ ਦੋਸਤ ਮਿੱਤਰ ਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਵਧੀਆ ਨਹੀਂ ਲੱਗਦੀ, ਉਹ ਸਾਨੂੰ ਅਨਫੋਲੋ ਜਾਂ ਆਪਾਂ ਕਹਿ ਸਕਦੇ ਹਾਂ ਅਨਸਬਸਕ੍ਰਾਈਬ ਕਰਕੇ ਜਾਂ ਪਰੰਤੂ ਸਾਨੂੰ ਭੈੜਾ ਜਿਹੜੇ ਕਮੈਂਟ ਨੇ ਉਹ ਨਾ ਕਰਨ। ਇਸ ਕਰਕੇ ਉਹ ਸਾਨੂੰ ਅਨਸਬਸਕ੍ਰਾਈਬ ਹੀ ਕਰ ਸਕਦੇ ਨੇ ਅਤੇ ਅਨਫੋਲੋ ਕਰ ਸਕਦੇ ਨੇ। ਉਹਨਾਂ ਨੂੰ ਇਹੀ ਬੇਨਤੀ ਹੈ ਦੋਸਤੋ। ਬਾਕੀ ਇੰਨੀ ਕੁ ਜਾਣਕਾਰੀ ਦੇ ਨਾਲ ਮਾਫੀ ਚਾਹੁੰਦੇ ਹਾਂ ਜੇਕਰ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।